ਅਸੀਂ ਚਲੋ ਆਪਦਾ ਕੰਮ ਕਰਦੇ ਹਾਂ, ਤੁਸੀਂ ਆਪਦਾ, ਤੁਸੀਂ ਸਾਡੇ ਧਰਨੇ 'ਚ ਆ ਗਏ।
ਇਹ ਮੈਨੂੰ ਲੱਗਦਾ ਵੀ ਸੋਨੂੰ ਐ ਲੱਗੀ ਜਾਂਦਾ ਵੀ ਤੁਸੀਂ ਆਪਦਾ ਕੰਮ ਕਰਦੇ ਹੋ, ਸਾਨੂੰ ਐ ਲੱਗੀ ਜਾਂਦਾ ਵੀ ਤੁਸੀਂ ਸਾਡਾ ਕੰਮ ਕਰਦੇ। ਇਹ ਸਾਡੇ ਤੇ ਤੁਹਾਡੇ ਤੇ ਅਟੈਕ ਨਹੀਂ, ਇਹ ਸਾਡੀ ਆਵਾਜ਼ ਤੇ ਅਟੈਕ ਹੈ, ਸਾਡੇ ਸਾਡੇ ਹੱਕਾਂ ਤੇ ਅਟੈਕ ਹੈ, ਸਾਡੀ ਬਾਗੀ ਸੁਰ ਤੇ ਅਟੈਕ ਹੈ, ਜ਼ਬਰ ਹਕੂਮਤ ਦੇ ਹਮਲੇ ਦੇ ਜਵਾਬ ਦੇਣ ਵਾਲੀ ਇੱਕ ਧਿਰ ਤੇ ਇਹ ਅਟੈਕ ਹੈ।
ਇਹ ਇੰਨੀ ਗੱਲ ਸਰਕਾਰ ਨੂੰ ਕਿਉਂ ਨਹੀਂ ਸਮਝ ਆਉਂਦੀ ਵੀ ਕੋਈ ਸਮਾਜ ਦੇ ਵਿੱਚ ਬੁਰਾਈ ਆ, ਜੇ ਉਹ ਸਾਹਮਣੇ ਆਊਗੀ ਤਾਂ ਹੀ ਉਹ ਤੇ ਕੰਮ ਹੋਊਗਾ। ਇਕੱਲੇ ਪਰਦੇ ਪਾਉਣ ਨਾਲ ਤਾਂ ਚੀਜ਼ਾਂ ਹੱਲ ਨਹੀਂ ਹੋਣੀਆਂ, ਪਰ ਉਲਟਾ ਪਰਦਿਆਂ ਦੇ ਤਾਂ ਪਾਉਣ ਦੇ ਲਈ ਪਰਚੇ ਪਾਏ ਜਾ ਰਹੇ।
ਤੁਹਾਡੇ ਕੋਲੋਂ ਖੋਹ ਕੇ ਕਾਰਪੋਰੇਟਾਂ ਦਾ ਢਿੱਡ ਭਰਨ ਵਾਸਤੇ ਤਾਂ ਲੈਂਡ ਪੂਲਿੰਗ ਪਾਲਿਸੀ ਆਈ ਸੀ, ਤੁਹਾਡੇ ਤੋਂ ਖੋਹਣ ਦੀ ਖਾਤਰ ਤਾਂ ਤਿੰਨ ਖੇਤੀ ਕਾਨੂੰਨ ਆਏ ਸੀ। ਜਿਨ੍ਹਾਂ ਨੂੰ ਇਹ ਗੱਲਾਂ ਨੂੰ ਵਿਕਾਸ ਕਹਿੰਦੇ ਨੇ, ਉਹ ਕਾਰਪੋਰੇਟ ਪੱਖੀ ਹੁੰਦੇ ਨੇ। ਉਹ
ਤਾਂ ਉਹ ਕਹਿੰਦੇ ਵੀ ਸਭ ਤੋਂ ਵੱਧ ਕੰਮ ਅਸੀਂ ਸੰਗਰੂਰ 'ਚ ਕਰਿਆ, ਤੁਸੀਂ ਤੁਹਾਡਾ ਵੀ ਸਾਰਾ ਮਤਲਬ ਮੇਨ ਖੇਤਰ ਸੰਗਰੂਰ ਰਹਿੰਦਾ, ਕਿੰਨਾ ਕੁ ਕੰਮ ਹੋਇਆ?
ਸੰਗਰੂਰ 'ਚ ਸਭ ਤੋਂ ਵੱਧ ਕੰਮ ਇਹਨਾਂ ਨੇ ਉਹ ਕੀਤਾ ਵੀ ਉੱਥੇ ਇਹ ਡਾਂਗ ਫੇਰਨ ਦਾ ਕੇਂਦਰ ਬਣ ਗਿਆ ਸੰਗਰੂਰ, ਉੱਥੇ ਕੁੱਟਦੇ ਨੇ ਜਿਹਨੂੰ ਕੁੱਟਦੇ ਨੇ। ਜਦੋਂ ਇਹ ਮੁੱਖ ਮੰਤਰੀ ਨਹੀਂ ਸੀ ਉਦੋਂ ਸੰਗਰੂਰ ਦੇ ਵਿੱਚ ਇੱਕ ਅੱਧੀ ਵਾਰੀ ਲਾਠੀ ਚਾਰਜ ਹੋਣਾ, ਉਹ ਵੀ ਸਾਡੇ ਤੇ। ਮੈਨੂੰ ਲੱਗਦਾ ਵੀ ਜਿੱਦਾਂ ਦਾ ਬਾਈ ਇਹ ਬਣਿਆ ਉਹਦੇ ਹਫਤਾ ਨਿਕਲਦਾ ਨਹੀਂ, ਕੋਈ ਨਾ ਕੋਈ ਕੁੱਟੇ ਹੀ ਹੁੰਦਾ ਉੱਥੇ। ਉੱਥੇ ਤਾਂ ਇਹਦਾ ਵਿਕਾਸ ਤਾਂ ਜ਼ਰੂਰ ਹੋਇਆ।
ਪਰ ਇੱਕ ਸਰਕਾਰੀ ਮੈਡੀਕਲ ਕਾਲਜ ਨੂੰ ਲੀਜ਼ ਤੇ ਜ਼ਰੂਰ ਦੇਤਾ ਇੱਕ ਹੋਰ ਅਦਾਰੇ ਨੂੰ,
ਉਹ ਦੇਤਾ ਜੀ, ਉਹ ਲਹਿਰਾ ਲਹਿਰੇ ਵਾਲਾ ਜਿਹੜਾ, ਹਾਂ ਲਹਿਰਾ ਭੱਠਲ ਦਾ ਸਾਡੇ ਏਰੀਏ ਦੇ ਵਿੱਚ ਹੈ, ਉਹ ਕਿਸੇ ਕੰਪਨੀ ਨੂੰ, ਬਾਹਰ ਦੀ ਕੰਪਨੀ ਨੂੰ ਕਿਸੇ ਨੂੰ ਉਹ ਲੀਜ਼ ਤੇ ਦਿੱਤਾ ਪੰਜਾਹ ਸਾਲਾਂ ਦੀ ਖਾਤਰ, ਸੱਠ ਸਾਲਾਂ ਦੀ ਖਾਤਰ।
ਪਰ ਉਹਨੂੰ ਦਾਅਵਾ ਕਰਿਆ ਜਾ ਸਕਦਾ ਸਰਕਾਰ ਵੀ ਕਿਵੇਂ ਕਿਹੜੇ ਮੂੰਹ ਨਾਲ ਕਰੂਗੀ ਵੀ ਇਹ ਸਾਡਾ ਅਸੀਂ ਖੋਲ੍ਹਿਆ ਸਰਕਾਰੀ।
ਤੇ ਦਾਅਵਾ ਸੀ ਉਹ ਉਹ ਕਰੋੜਾਂ ਦੀ ਜ਼ਮੀਨ ਜੀ ਲੱਖਾਂ 'ਚ ਲੈ ਲਈ ਸੀ ਇਹਨਾਂ ਨੇ, ਸੜਕ ਦੇ ਉੱਤੇ ਜ਼ਮੀਨ ਆ, ਸ਼ਹਿਰ ਦੇ ਵਿੱਚ ਜ਼ਮੀਨ ਆ ਉਹ ਉਹ ਇਸ ਕਰਕੇ ਇਹ ਇਹ ਤਾਂ ਇਹ ਵੇਚੀ ਜਾਂਦੇ ਆ ਸਗੋਂ। ਇਹ ਮਾਲਵਾ ਨਹਿਰ ਦਾ ਜ਼ਿਕਰ ਹੀ ਨਹੀਂ, ਬੁੜੀਆਂ ਦੇ ਇੱਕ ਹਜ਼ਾਰ ਰੁਪਏ ਵਾਲੀ ਗੱਲ ਦੇ ਜ਼ਿਕਰ ਹੀ ਨਹੀਂ, ਪੱਚੀ ਸੌ ਰੁਪਏ ਪੈਨਸ਼ਨ ਕਰ ਦਾਂਗੇ ਬੁਢਾਪਾ ਪੈਨਸ਼ਨ ਦਾ ਜ਼ਿਕਰ ਹੀ ਨਹੀਂ, ਨਹੀਂ ਕਿੰਨੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਦਾਂਗੇ ਉਹਦਾ ਜ਼ਿਕਰ ਹੀ ਨਹੀਂ। ਜਿਹਨੀ ਸਾਰੀਆਂ ਗੱਲਾਂ ਤੋਂ ਸਿਰਫ ਬੇਬੁਨਿਆਦ ਗੱਲਾਂ ਤੇ ਨਿਰੇ ਝੂਠ, ਨਿਰੇ ਗੱਪ ਮਾਰਨ ਲੱਗੇ। ਮੈਨੂੰ ਲੱਗਦਾ ਸਾਰਿਆਂ ਨਾਲੋਂ ਗੱਪ ਹੁਣ ਤੱਕ ਦੇ ਜਿਹੜੇ ਮੁੱਖ ਮੰਤਰੀ ਸੀ, ਪਹਿਲਾਂ ਅਸੀਂ ਸੁਖਬੀਰ ਨੂੰ ਕਹਿੰਦੇ ਸੀ ਬਹੁਤ ਵੱਡਾ, ਇਹ ਜਾਣੀ ਉਦੋਂ ਵੱਡਾ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ Navreet Sivia. ਬਠਿੰਡੇ ਦੇ ਵਿੱਚ ਆਰਟੀਆਈ ਐਕਟਿਵਿਸਟ ਮਾਨਕ ਗੋਇਲ, ਮਨਿੰਦਰਜੀਤ ਸਿੱਧੂ, ਮਿੰਟੂ ਗੁਰਸਰੀਆ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਲਈ ਅੱਜ ਇਕੱਠ ਹੋਇਆ, ਜਿਹਦੇ ਵਿੱਚ ਪਹੁੰਚੇ ਨੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ Joginder Singh Ugrahan ਤੇ ਉਹਨਾਂ ਦੇ ਸਾਰੇ ਅਹੁਦੇਦਾਰ ਵੀ ਪਹੁੰਚੇ ਆ ਤੇ ਨਾਲ ਬਹੁਤ ਸਾਰੇ ਇਸ ਯੂਨੀਅਨ ਦੇ ਵਿੱਚ ਜਿਹੜੇ ਨਾਲ ਜੁੜੇ ਹੋਏ ਲੋਕ ਆ ਉਹਨਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਹਾਜ਼ਰੀ ਲਵਾਈ ਆ। ਇਹਨਾਂ ਨਾਲ ਗੱਲਬਾਤ ਕਰਦੇ ਆ। ਪਹਿਲੀ ਗੱਲ ਤਾਂ ਇਹ ਕਿਵੇਂ ਦੇਖਦੇ ਆ ਜਿਹੜੇ ਇਹ ਪਰਚੇ ਆ, ਸਿਰਫ ਪੱਤਰਕਾਰਾਂ ਤੇ ਪਰਚੇ ਕਹਿ ਕੇ ਵੀ ਤਾਂ ਇਹ ਹਟ ਸਕਦੇ ਸੀ, ਪਰ ਇਹ ਨਾਲ ਖੜੇ ਆ, ਕਿਉਂ ਇਹਨਾਂ ਨੂੰ ਲੱਗਦਾ ਕਿ ਇਹ ਲੜਾਈ ਲੋਕਾਂ ਦੀ ਲੜਾਈ ਆ ਤੇ ਲੜਨੀ ਜ਼ਰੂਰੀ ਆ? ਉਗਰਾਹਾਂ ਸਾਹਿਬ, ਮੇਰਾ ਪਹਿਲਾਂ ਹੀ ਇਹ ਆ ਵੀ ਅਸੀਂ ਚਲੋ ਆਪਦਾ ਕੰਮ ਕਰਦੇ ਆ, ਤੁਸੀਂ ਆਪਦਾ, ਤੁਸੀਂ ਸਾਡੇ ਧਰਨੇ 'ਚ ਆ ਗਏ।
ਇਹ ਮੈਨੂੰ ਲੱਗਦਾ ਵੀ ਸੋਨੂੰ ਐ ਲੱਗੀ ਜਾਂਦਾ ਵੀ ਤੁਸੀਂ ਆਪਦਾ ਕੰਮ ਕਰਦੇ ਹੋ, ਇਹ ਗੱਲ ਤੁਹਾਡੀ ਠੀਕ ਹੈ, ਤੁਹਾਡਾ ਕਹਿਣ ਦਾ ਹੱਕ ਹੈ। ਸਾਨੂੰ ਐ ਲੱਗੀ ਜਾਂਦਾ ਵੀ ਤੁਸੀਂ ਸਾਡਾ ਕੰਮ ਕਰਦੇ।
ਕਿਉਂਕਿ ਅਸਲ ਵਿੱਚ ਸਾਡਾ ਜਿਹੜਾ ਅੰਦੋਲਨ ਹੈ, ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ, ਹਾਕਮਾਂ ਦੀ ਉਹ ਕਮਜ਼ੋਰ ਗੱਲ ਤੇ ਉਂਗਲ ਰੱਖਣਾ, ਹਾਕਮਾਂ ਦੇ ਧੱਕੇ ਦੇ ਖਿਲਾਫ ਪ੍ਰੋਟੈਸਟ ਕਰਨਾ ਤੇ ਲੋਕਾਂ ਨੂੰ ਬਾਗੀ ਹੋਣ ਦੀ ਆਦਤ ਪਾਉਣਾ, ਸਰਕਾਰ ਦੇ ਜ਼ਬਰ ਝੱਲਣ ਵਾਸਤੇ ਮਾਨਸਿਕ ਤਿਆਰ ਕਰਨਾ, ਇਹ ਸਾਡੇ ਅੰਦੋਲਨ ਦਾ ਸਿੱਟਾ ਹੈ। ਇਹਦੇ ਵਿੱਚ ਤੁਸੀਂ ਸਾਡੇ ਉਸ ਵੇਲੇ ਨਾਲ ਹੁੰਦੇ ਹੋ। ਮੇਰੇ ਮਾਨਾ ਵਾਲਾ ਰੇਲਵੇ ਸਟੇਸ਼ਨ ਯਾਦ ਹੈ, ਜਦੋਂ ਅੰਗਰੇਜ਼ ਸਿੰਘ ਸ਼ਹੀਦ ਹੋਇਆ, ਮੀਡੀਆ ਸਾਡੇ ਨਾਲ ਉੱਥੇ ਵੀ ਸਾਡੇ ਖੜਾ ਸੀ। ਮੈਨੂੰ ਛੰਨਾ ਵਾਲਾ ਇਕੱਤੀ ਜਨਵਰੀ ਦੋ ਹਜ਼ਾਰ ਸੱਤ ਵਾਲਾ ਉਹ ਲਾਠੀ ਚਾਰਜ ਤੇ ਗੋਲੀ ਚੱਲਣ ਦਾ ਟੱਕਰ ਦਾ ਵੀ ਇਹ ਯਾਦ ਹੈ, ਉਦੋਂ ਵੀ ਮੀਡੀਆ ਸਾਡੇ ਨਾਲ ਖੜਾ ਸੀ। ਮੈਨੂੰ ਦੁੰਨੇ ਵਾਲੇ ਦੀ ਘਟਨਾ ਵੀ ਯਾਦ ਹੈ, ਉਦੋਂ ਵੀ ਮੀਡੀਆ ਨਾਲ ਖੜਾ ਸੀ। ਮੈਨੂੰ ਦੋ ਹਜ਼ਾਰ ਨੌ ਦੀ ਲਾਠੀ ਚਾਰਜ ਚੰਡੀਗੜ੍ਹ ਦਾ ਵੀ ਯਾਦ ਹੈ, ਉਦੋਂ ਮੀਡੀਆ ਸਾਡੇ ਨਾਲ ਖੜਾ ਸੀ। ਤੇ ਦਿੱਲੀ ਕੋ ਅੰਦੋਲਨ ਦੇ ਵਿੱਚ ਤਾਂ ਮੀਡੀਆ ਸਾਡੇ ਨਾਲ ਰਿਹਾ ਹੀ ਹੈ। ਸਾਨੂੰ ਹਰ ਇੱਕ ਸਾਡੀ ਉਹ ਗੱਲ ਜਿਹਨੂੰ ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਆਪਦਾ ਕੰਮ ਕਰ ਰਹੇ ਹਾਂ, ਬੇਸ਼ੱਕ ਠੀਕ ਹੈ, ਤੁਹਾਨੂੰ ਐਂ ਲੱਗਦਾ ਇਹ ਆਪਦਾ ਕੰਮ ਹੈ, ਮੈਨੂੰ ਲੱਗਦਾ ਵੀ ਉਹ ਲੋਕਾਂ ਦਾ ਕੰਮ ਤੁਸੀਂ ਕਰ ਰਹੇ ਹੋ ਜਿਨ੍ਹਾਂ ਦੀ ਆਵਾਜ਼ ਦਬ ਕੇ ਸਾਡੇ ਘਰਾਂ ਦੀਆਂ ਦੇਹਲੀਆਂ ਤੋਂ ਬਾਹਰ ਨਹੀਂ ਨਿਕਲਦੀ, ਜਿਨ੍ਹਾਂ ਦੀ ਆਵਾਜ਼ ਸਾਡੇ ਪਿੰਡਾਂ ਦੇ ਵਿੱਚ ਹੀ ਰਹਿ ਜਾਂਦੀ ਹੈ ਜਾਂ ਸੀਮਿਤ ਜਿਹੇ ਇੱਕ ਘੇਰੇ ਦੇ ਵਿੱਚ ਰਹਿ ਜਾਂਦੀ ਹੈ। ਤੁਸੀਂ ਉਹ ਆਵਾਜ਼ ਨੂੰ ਚੁੱਲ੍ਹੇ ਚੁੱਕ ਕੇ ਤੱਕ ਪਹੁੰਚਾਉਣ ਦਾ ਜਿਹੜਾ ਕੰਮ ਹੈ ਉਹ ਤੁਸੀਂ ਨਹੀਂ ਕੀਤਾ ਸ਼ੇਰੋ। ਇਹ ਤੁਸੀਂ ਤੁਹਾਡਾ ਕੰਮ ਨਹੀਂ, ਇਹ ਸਮਝਦੇ ਤੁਹਾਡੇ 'ਤੇ ਅਟੈਕ ਨਹੀਂ, ਇਹ ਸਾਡੀ ਆਵਾਜ਼ 'ਤੇ ਅਟੈਕ ਹੈ, ਸਾਡੇ ਸਾਡੇ ਹੱਕਾਂ 'ਤੇ ਅਟੈਕ ਹੈ, ਸਾਡੀ ਬਾਗੀ ਸੁਰ 'ਤੇ ਅਟੈਕ ਹੈ, ਜ਼ਬਰ ਹਕੂਮਤ ਦੇ ਹਮਲੇ ਦੇ ਜਵਾਬ ਦੇਣ ਵਾਲੀ ਇੱਕ ਧਿਰ 'ਤੇ ਇਹ ਅਟੈਕ ਹੈ। ਇਹ ਤੁਹਾਡੇ ਇਕੱਲਿਆਂ 'ਤੇ ਅਟੈਕ ਨਹੀਂ ਹੈ।
ਪਰ ਇਹ ਇੰਨੀ ਗੱਲ ਸਰਕਾਰ ਨੂੰ ਕਿਉਂ ਨਹੀਂ ਸਮਝ ਆਉਂਦੀ ਵੀ ਜੇਕਰ ਕੋਈ ਊਣਤਾਈ ਹੈ, ਕੋਈ ਸਮਾਜ ਦੇ ਵਿੱਚ ਬੁਰਾਈ ਹੈ, ਜੇ ਉਹ ਸਾਹਮਣੇ ਆਊਗੀ ਤਾਂ ਹੀ ਉਹ ਤੇ ਕੰਮ ਹੋਊਗਾ। ਇਕੱਲੇ ਪਰਦੇ ਪਾਉਣ ਨਾਲ ਤਾਂ ਚੀਜ਼ਾਂ ਹੱਲ ਨਹੀਂ ਹੋਣੀਆਂ, ਪਰ ਉਲਟਾ ਪਰਦਿਆਂ ਦੇ ਤਾਂ ਪਾਉਣ ਦੇ ਲਈ ਪਰਚੇ ਪਾਏ ਜਾ ਰਹੇ ਆ।
ਪਰਦੇ ਦਾ ਇੱਕ ਗੱਲ ਹੈ ਪਾਉਣੀ ਹੈ, ਤੁਹਾਡੇ ਕੋਲੋਂ ਖੋਹ ਕੇ ਕਾਰਪੋਰੇਟਾਂ ਦਾ ਢਿੱਡ ਭਰਨ ਵਾਸਤੇ ਤਾਂ ਲੈਂਡ ਪੂਲਿੰਗ ਪਾਲਿਸੀ ਆਈ ਸੀ, ਤੁਹਾਡੇ ਤੋਂ ਖੋਹਣ ਦੀ ਖਾਤਰ ਤਾਂ ਖੇਤੀ ਕਾਨੂੰਨ ਆਏ ਸੀ, ਮਜ਼ਦੂਰਾਂ ਦਾ ਰੁਜ਼ਗਾਰ ਖੋਹਣ ਦੀ ਖਾਤਰ ਤਾਂ ਮਨਰੇਗਾ ਜੀ ਰਾਮ ਜੀ ਰਾਮ ਦਾ ਕਾਨੂੰਨ ਆਇਆ। ਮਨਰੇਗਾ ਵੀ ਇਹਨਾਂ ਲੇਬਰ ਕੋਡ ਦੇ ਚਾਰ ਲੇਬਰ ਕੋਡ ਵੀ ਤਾਂ ਮਜ਼ਦੂਰਾਂ ਦਾ ਰੁਜ਼ਗਾਰ ਖੋਹ ਕੇ ਕਾਰਪੋਰੇਟ ਦਾ ਢਿੱਡ ਭਰਨ ਦੀ ਖਾਤਰ ਆਏ ਨੇ। ਜਾਣੀ ਇਹਨਾਂ ਨੂੰ ਜਿਨ੍ਹਾਂ ਨੂੰ ਇਹ ਗੱਲਾਂ ਨੂੰ ਵਿਕਾਸ ਕਹਿੰਦੇ ਨੇ, ਉਹ ਕਾਰਪੋਰੇਟ ਪੱਖੀ ਹੁੰਦੇ ਨੇ। ਉਹ ਉਸ ਦੇ ਵਿੱਚ ਊਣਤਾਈਆਂ ਕੀ ਨੇ, ਕਮਜ਼ੋਰੀਆਂ ਕੀ ਨੇ, ਮਜ਼ਦੂਰਾਂ ਦਾ ਨੁਕਸਾਨ ਕਿਵੇਂ ਕਰ ਦੇਣਗੇ, ਚਾਰ ਕਾਨੂੰਨ ਕਿਸਾਨਾਂ ਦਾ ਨੁਕਸਾਨ ਕਿਵੇਂ ਕਰ ਦੇਣਗੇ, ਇਹ ਸਾਨੂੰ ਸਾਰੀਆਂ ਗੱਲਾਂ ਸਾਡੀਆਂ ਜਦੋਂ ਸਾਡੇ ਕੋਲੇ ਆਉਂਦੀਆਂ ਨੇ, ਅਸੀਂ ਇਹ ਗੱਲਾਂ ਪੜ੍ਹ ਕੇ ਸਿੱਖਦੇ ਹਾਂ, ਤੁਹਾਡੇ ਜ਼ਰੀਏ ਅਸੀਂ ਚੁੱਲ੍ਹਿਆਂ ਤੱਕ ਪਹੁੰਚਾਉਣ 'ਚ ਕਾਮਯਾਬ ਹੁੰਦੇ ਹਾਂ। ਇੱਕੋ ਇੱਕ ਜ਼ਰੀਆ ਸਾਡੇ ਕੋਲੇ ਤੁਸੀਂ ਮੀਡੀਆ ਵਾਲੇ ਸਾਥੀ, ਜਿਹੜੇ ਸੋਸ਼ਲ ਮੀਡੀਆ 'ਤੇ ਦਿੱਲੀ ਵੇਲੇ ਵੀ ਸਾਨੂੰ ਵਰਦੀਆਂ ਡਾਂਗਾਂ ਦੇ ਵਿੱਚ, ਵਰਦੀਆਂ ਗੋਲੀਆਂ ਦੇ ਵਿੱਚ, ਮੈਂ ਇੱਕ ਸਾਥੀ ਦੇ ਦੇਖਿਆ ਵੀ ਉਹਦੀਆਂ ਅੱਖਾਂ ਦੇ ਵਿੱਚੋਂ ਮਤਲਬ ਪਾਣੀ ਰੁਕ ਨਹੀਂ ਸੀ ਰਿਹਾ, ਉਹਨੂੰ ਦੇਖ ਨਹੀਂ ਸੀ ਰਿਹਾ, ਕੈਮਰਾ ਟੁੱਟ ਗਿਆ ਉਹਦਾ, ਜਿਹਨੇ ਕਈ ਵਾਰ ਲਾਠੀ ਚਾਰਜ ਦੇ ਵਿੱਚ ਸੰਭਲਦੇ ਨਹੀਂ। ਜਿਹਦੀ ਐਡਾ ਵੱਡਾ ਰਿਸਕ ਜਦੋਂ ਮਤਲਬ ਮੀਡੀਆ ਵਾਲੇ ਸਾਥੀ ਦੂਰ ਕਹਿ ਕੇ ਫੋਟੋਆਂ ਵੀ ਕਰ ਸਕਦੇ ਨੇ, ਸਾਡੇ ਵਿੱਚ ਜਾਣਾ, ਲੋਕਾਂ ਨੂੰ ਜ਼ਖਮੀ ਹੋਏ ਲੋਕਾਂ ਨੂੰ ਪੁੱਛਣਾ, ਫੱਟੜ ਲੋਕਾਂ ਨੂੰ ਪੁੱਛਣਾ ਤੇ ਉੱਤੇ ਭੱਜਦੀ ਪੁਲਿਸ ਦਿਖਾਉਣਾ, ਲੋਕਾਂ ਦੀ ਟੱਕਰ ਦਿਖਾਉਣਾ, ਵੱਡਾ ਕੰਮ ਹੈ ਭਰਾਵੋ ਤੁਹਾਡਾ।
ਪਰ ਪਰ ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਵੀ ਜੇ ਮੀਡੀਆ ਨਾ ਵੀ ਦਿਖਾਉਣਾ ਚਾਹੂਗਾ, ਸਾਡੇ ਵਰਗੇ ਵੀ ਕਦੇ ਜੇ ਹੰਕਾਰ 'ਚ ਆ ਜਾਣ ਲੋਕਾਂ ਕੋਲੇ ਜਿਹੜੀ ਉਹ ਲੋਕ ਪੱਖੀ ਗੱਲ ਹੈ ਉਹ ਪਹੁੰਚ ਹੀ ਜਾਂਦੀ ਹੈ, ਲੋਕ ਰਾਹ ਲੱਭ ਲੈਂਦੇ ਆ ਉਸ ਗੱਲ ਤੱਕ ਪਹੁੰਚਣ ਦਾ ਵੀ।
ਦੇਖੋ, ਕੋਈ ਹੋਰ ਜਰੀਆ ਕੱਢ ਲਵੇ ਠੀਕ ਹੈ ਗੱਲ ਇਹ, ਕਿਉਂਕਿ ਲੋਕ ਚੈਨਲਾਂ ਦੇ ਵਿੱਚ, ਮੀਡੀਆ ਦੇ ਵਿੱਚ, ਟੈਲੀਵਿਜ਼ਨ ਦੇ ਵਿੱਚ ਕਿਹੜੇ ਕਿਹੜੇ ਮੀਡੀਆ ਦਾ ਕਿੱਡਾ ਕਿੱਡਾ, ਹੁਣ ਅਸੀਂ ਸਾਡੇ ਉਂਗਲਾਂ ਤੇ ਗਿਣਨ ਵਾਲੇ ਪੰਜਾਬ ਦੀਆਂ ਕੋਈ ਦੋ ਦਰਜਨ ਦੇ ਲਗਭਗ ਚੈਨਲਾਂ ਵਾਲੇ ਸਾਥੀ ਨੇ, ਜਿਨ੍ਹਾਂ ਨੂੰ ਜਦੋਂ ਆਵਾਜ਼ ਮਾਰ ਦਈਏ ਕਿਤੇ ਖੜੇ ਨੇ, ਕਿਤੇ ਬੈਠੇ ਨੇ ਤੇ ਉੱਥੇ ਹਾਜ਼ਰ ਹੁੰਦੇ ਨੇ। ਜਾਣੀ ਇਹ ਇਸ ਤਰ੍ਹਾਂ ਦਾ ਜਿਹੜਾ ਸਪਿਰਿਟ ਹੈ ਜਿਹੜੀ ਮੀਡੀਆ ਦੇ ਵਿੱਚ, ਇਸ ਤਰ੍ਹਾਂ ਦੀ ਜਿਹੜੀ ਭਾਵਨਾ ਬਣੀ ਹੋਈ ਹੈ ਕਿ ਸਰਕਾਰ ਜੇ ਜਬ ਧੱਕਾ ਕਰੇ ਤਾਂ ਸਰਕਾਰ ਦੇ ਧੱਕੇ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਜਿਹੜੀ ਜ਼ਰੂਰਤ ਹੈ, ਉਹਨਾਂ ਦੀ ਤਾਂ ਅਸੀਂ ਕਦਰ ਕਰਦੇ ਹਾਂ ਬਾਈ, ਡੁੱਲ ਡੁੱਲ ਪੈਂਦੇ ਉਹਨਾਂ ਦੀ ਤਾਂ ਅਸੀਂ।
ਆਖਰੀ ਸਾਲ ਰਹਿ ਗਿਆ, ਯੂਨੀਅਨ ਤੁਹਾਡੀ ਕਿਵੇਂ ਦੇਖਦੀ ਹੈ ਆਖਰੀ ਸਾਲ 'ਚ ਕਿਹੜੀਆਂ ਇਹੋ ਜਿਹੀਆਂ ਮੰਗਾਂ ਜਿਹੜੀਆਂ ਪੰਜਾਬ ਦੇ ਵਿੱਚ ਤੁਸੀਂ ਚਾਹੁੰਦੇ ਹੋ ਵੀ ਇਹਨਾਂ ਨੂੰ ਲੈ ਕੇ ਅਸੀਂ ਸੰਘਰਸ਼ ਕਰਨਾ?
ਦੇਖੋ, ਹੁਣ ਇੱਕ ਤਾਂ ਸਾਡੇ ਸਵਾਲ ਤਾਂ ਸਾਡੇ ਸਾਹਮਣੇ ਇਹੀ ਹੈ, ਹੁਣ ਤਾਂ ਬਿਜਲੀ ਬਿੱਲ ਦੋ ਹਜ਼ਾਰ ਪੱਚੀ ਵਾਲਾ ਇਹ ਇਹਨੂੰ ਵਾਪਸ ਕਰਾਉਣਾ ਬਹੁਤ ਜ਼ਰੂਰੀ ਹੈ। ਲੈ ਧੱਕੇ ਨਾਲ ਜ਼ਮੀਨਾਂ ਦੀ ਜਿਹੜੀ ਹੁਣ ਅਸੀਂ ਪਹਿਲਾਂ ਭਾਰਤਮਾਲਾ ਪ੍ਰੋਜੈਕਟ ਦੇ ਸੜਕਾਂ ਦੇ ਉੱਤੇ ਜ਼ਮੀਨਾਂ ਦੀ ਪੇਮੈਂਟ ਨਹੀਂ ਸੀ ਹੋ ਰਹੀ, ਅਸੀਂ ਕਈ ਜਗ੍ਹਾ ਤੇ ਚਾਰ ਪੰਜ ਜਗ੍ਹਾ ਤੇ ਅੰਦੋਲਨ ਲੜਿਆ, ਉਹ ਜਿੱਤੀ ਲਿਆ ਤਕਰੀਬਨ। ਤੇ ਅੱਗੇ ਵਾਸਤੇ ਨਵਾਂ ਖੇਤੀ ਕਾਨੂੰਨ ਬਣਾਉਣ ਵਾਸਤੇ ਅਸੀਂ ਖਰੜਾ ਉਹਨਾਂ ਦੇ ਕੋਲੇ ਉਹਨੂੰ ਬਾਹਰ ਕਢਾਉਣ ਦੀ ਗੱਲ ਕਰਦੇ ਹਾਂ, ਕਰਜ਼ੇ ਖਤਮ ਕਰਾਉਣ ਦੀ ਗੱਲ ਕਰਾਂਗੇ ਅਸੀਂ ਉਹਨਾਂ ਨੂੰ, ਖੁਦਕੁਸ਼ੀਆਂ ਦੇ ਮਾਮਲੇ ਲੈਣ ਦੀ ਗੱਲ ਕਰਾਂਗੇ ਅਸੀਂ, ਬੇਰੁਜ਼ਗਾਰਾਂ ਦੇ ਭੱਤੇ ਦੇਣ ਦੀ ਦੇ ਰੁਜ਼ਗਾਰ ਦੇਣ ਦੀ ਗੱਲ ਅਸੀਂ ਕਰਾਂਗੇ। ਅਸੀਂ ਤਾਂ ਇਹ ਸਿਹਤ ਸਹੂਲਤਾਂ ਦੇ ਵਿੱਚ ਜਿਹੜੀ ਇਹਨਾਂ ਨੇ ਹੁਣ ਦਸ ਲੱਖ ਦੀ ਸਕੀਮ ਜੀ ਕੱਢੀ ਹੈ, ਉਹ ਕੀ ਹੈ, ਅਸੀਂ ਤਾਂ ਉਹ ਕਰਾਂਗੇ।
ਹਾਂ ਵੀ ਸਿਹਤ ਯੋਜਨਾ
ਅਸੀਂ ਤਾਂ ਇਹ ਵੀ ਪੁੱਛਾਂਗੇ ਹੁਣ ਉਹਨਾਂ ਨੂੰ ਵੀ ਦਸ ਮੈਡੀਕਲ ਕਾਲਜ ਤੁਹਾਡੇ ਜਿਹੜੇ ਖੋਲ੍ਹਣੇ ਸੀ ਭਾਈ, ਕਿੰਨਾ ਕੁ ਚਿਰ ਰਹਿ ਗਿਆ ਉਹ, ਇੱਕ ਸਾਲ ਤਾਂ ਹੁਣ ਚੱਲਣੇ ਨਹੀਂ। ਉਹ ਮਾਲਵਾ ਨਹਿਰ ਕਿੱਧਰ ਗਈ ਜਿਹੜੀ ਤੁਸੀਂ ਕੱਢ ਕੇ ਕਦੇ ਪਾਣੀ ਪੂਣੀ ਦੇਣਾ ਸੀ ਸਾਨੂੰ, ਯਾਨੀ ਉਹ ਕਿੱਧਰ
ਉਹਨਾਂ ਨੇ ਤਾਂ ਇੱਕ ਸਰਕਾਰੀ ਮੈਡੀਕਲ ਕਾਲਜ ਨੂੰ ਲੀਜ਼ ਤੇ ਜ਼ਰੂਰ ਦੇਤਾ ਇੱਕ ਹੋਰ ਅਦਾਰੇ ਨੂੰ,
ਉਹ ਦੇਤਾ ਜੀ। ਉਹ ਲਹਿਰਾ ਲਹਿਰੇ ਵਾਲਾ ਜਿਹੜਾ, ਹਾਂ ਲਹਿਰਾ ਭੱਠਲ ਦਾ ਸਾਡੇ ਏਰੀਏ ਦੇ ਵਿੱਚ ਹੈ, ਉਹ ਕਿਸੇ ਕੰਪਨੀ ਨੂੰ, ਬਾਹਰ ਦੀ ਕੰਪਨੀ ਨੂੰ ਕਿਸੇ ਨੂੰ ਉਹ ਲੀਜ਼ ਤੇ ਦਿੱਤਾ ਪੰਜਾਹ ਸਾਲਾਂ ਦੀ ਖਾਤਰ, ਸੱਠ ਸਾਲਾਂ ਦੀ ਖਾਤਰ।
ਪਰ ਉਹਨੂੰ ਦਾਅਵਾ ਕਰਿਆ ਜਾ ਸਕਦਾ ਸਰਕਾਰ ਵੀ ਕਿਵੇਂ ਕਿਹੜੇ ਮੂੰਹ ਨਾਲ ਕਰੂਗੀ ਵੀ ਇਹ ਸਾਡਾ ਅਸੀਂ ਖੋਲ੍ਹਿਆ।
ਤੇ ਦਾਅਵਾ ਸੀ ਉਹ ਉਹ ਕਰੋੜਾਂ ਦੀ ਜ਼ਮੀਨ ਜੀ ਲੱਖਾਂ 'ਚ ਲੈ ਲਈ ਸੀ ਇਹਨਾਂ ਨੇ, ਸੜਕ ਦੇ ਉੱਤੇ ਜ਼ਮੀਨ ਆ, ਸ਼ਹਿਰ ਦੇ ਵਿੱਚ ਜ਼ਮੀਨ ਆ ਉਹ ਉਹ ਇਸ ਕਰਕੇ ਇਹ ਇਹ ਤਾਂ ਇਹ ਵੇਚੀ ਜਾਂਦੇ ਆ ਸਗੋਂ। ਇਹ ਜਿਹੜੇ ਸਰਕਾਰੀ ਕਾਲਜ ਚਲਾਉਣੇ ਸੀ ਨਵੇਂ ਦਸ ਹੋਰ ਮੈਡੀਕਲ ਕਾਲਜ, ਉਹਦਾ ਤਾਂ ਨੀਂਹ ਪੱਥਰ ਰਹਿ ਗਏ ਮੇਰੇ ਖਿਆਲ 'ਚ ਉਹਨਾਂ ਦਾ ਤਾਂ ਕੋਈ ਮਸਤੂਆਣੇ ਖੋਲ੍ਹਣਾ ਸੀ ਇਹਨਾਂ ਨੇ ਕਾਲਜ, ਉਹਦੀ ਗੱਲ ਵਿੱਚ ਵਿਚਾਲੀ ਫਿਰਦੀ ਹੈ, ਨਾ ਕੋਈ ਨੀਂਹ ਪੱਥਰ, ਨਾ ਕੋਈ ਇੱਟ, ਨਾ ਕੋਈ ਪੱਥਰ। ਮੁੜ ਕੇ ਮਾਲਵਾ ਨਹਿਰ ਦਾ ਜ਼ਿਕਰ ਹੀ ਨਹੀਂ, ਬੁੜੀਆਂ ਦੇ ਇੱਕ ਹਜ਼ਾਰ ਰੁਪਏ ਵਾਲੀ ਗੱਲ ਦੇ ਜ਼ਿਕਰ ਹੀ ਨਹੀਂ, ਪੱਚੀ ਸੌ ਰੁਪਏ ਪੈਨਸ਼ਨ ਕਰ ਦਾਂਗੇ ਬੁਢਾਪਾ ਪੈਨਸ਼ਨ ਦਾ ਜ਼ਿਕਰ ਹੀ ਨਹੀਂ, ਇਹ ਕਿੰਨੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇ ਦਾਂਗੇ ਉਹਦਾ ਜ਼ਿਕਰ ਹੀ ਨਹੀਂ, ਹੜ੍ਹ ਪੀੜਤਾਂ ਦੀ ਭੋਰਾ ਭੋਰਾ ਦੀ ਬੱਕਰੀ ਦਾ ਮਾਮਲਾ, ਮੁਰਗੀ ਦਾ ਮਾਮਲਾ, ਅੰਡੇ ਦਾ ਮਾਮਲਾ, ਪਤਾ ਨਹੀਂ ਕਾਹਦਾ ਕਾਹਦਾ ਮਾਮਲਾ ਕਰਦੇ ਸੀ, ਉਹ ਨਹੀਂ ਅਜੇ ਤੱਕ। ਜਾਣੀ ਸਾਰੀਆਂ ਗੱਲਾਂ ਤੋਂ ਸਿਰਫ ਬੇਬੁਨਿਆਦ ਗੱਲਾਂ ਤੇ ਨਿਰੇ ਝੂਠ, ਨਿਰੇ ਗੱਪ ਮਾਰਨ ਲੱਗੇ। ਮੈਨੂੰ ਲੱਗਦਾ ਸਾਰਿਆਂ ਨਾਲੋਂ ਗੱਪ ਹੁਣ ਤੱਕ ਦੇ ਜਿਹੜੇ ਮੁੱਖ ਮੰਤਰੀ ਸੀ, ਪਹਿਲਾਂ ਅਸੀਂ ਸੁਖਬੀਰ ਨੂੰ ਕਹਿੰਦੇ ਸੀ ਬਹੁਤ ਵੱਡਾ, ਇਹ ਜਾਣੀ ਉਦੋਂ ਵੱਡਾ।
ਤੁਸੀਂ ਸੰਗਰੂਰ 'ਚ ਰਹਿੰਦੇ ਹੋ, ਉਹ ਕਹਿੰਦੇ ਆ ਵੀ ਸਭ ਤੋਂ ਵੱਧ ਕੰਮ ਆ, ਜਦੋਂ ਵੀ ਮੇਰੀ ਕਿਸੇ ਨਾਲ ਵੀ ਚਲੋ ਇੱਕ ਦੋ ਬੰਦੇ ਫਿਰ ਵੀ ਗੱਲ ਕਰ ਲੈਂਦੇ ਆ, ਜ਼ਿਆਦਾਤਰ ਤਾਂ ਉਹਨਾਂ 'ਚੋਂ ਕਰਦੇ ਨਹੀਂ, ਤਾਂ ਉਹ ਕਹਿੰਦੇ ਵੀ ਸਭ ਤੋਂ ਵੱਧ ਕੰਮ ਅਸੀਂ ਸੰਗਰੂਰ 'ਚ ਕਰਿਆ। ਤੁਸੀਂ ਤੁਹਾਡਾ ਵੀ ਸਾਰਾ ਮਤਲਬ ਮੇਨ ਖੇਤਰ ਸੰਗਰੂਰ ਰਹਿੰਦਾ, ਕਿੰਨਾ ਕੁ ਕੰਮ ਹੋਇਆ?
ਸੰਗਰੂਰ 'ਚ ਤਾਂ ਮੈਂ ਕੰਮ ਵੱਧ ਤੋਂ ਵੱਧ, ਸਭ ਤੋਂ ਵੱਧ ਕੰਮ ਇਹਨਾਂ ਨੇ ਉਹ ਕੀਤਾ ਵੀ ਉੱਥੇ ਇਹ ਡਾਂਗ ਫੇਰਨ ਦਾ ਕੇਂਦਰ ਬਣ ਗਿਆ ਸੰਗਰੂਰ। ਉੱਥੇ ਕੁੱਟਦੇ ਨੇ ਜਿਹਨੂੰ ਕੁੱਟਦੇ ਨੇ, ਉਹ ਹੀ ਕਹਿੰਦੇ ਹੋਣੇ। ਮੇਰੇ ਖਿਆਲ 'ਚ ਤੁਹਾਡੇ ਸਮਝ ਨਹੀਂ ਆਈ ਗੱਲ, ਤੁਹਾਡੇ ਸਮਝ ਨਹੀਂ ਆਈ ਵੀ ਇਹ ਗੱਲ ਕੀ ਕਹਿਣਾ ਚਾਹੁੰਦੇ ਨੇ। ਇਹ ਨਾ ਸੰਗਰੂਰ ਦੇ ਵਿੱਚ ਵੱਧ ਕੰਮ ਇਹ ਕੀਤਾ ਵੀ ਜਦੋਂ ਇਹ ਮੁੱਖ ਮੰਤਰੀ ਨਹੀਂ ਸੀ, ਉਦੋਂ ਸੰਗਰੂਰ ਦੇ ਵਿੱਚ ਇੱਕ ਅੱਧੀ ਵਾਰੀ ਲਾਠੀ ਚਾਰਜ ਹੋਣਾ, ਉਹ ਵੀ ਸਾਡੇ ਤੇ। ਮੈਨੂੰ ਲੱਗਦਾ ਵੀ ਜਿੱਦਾਂ ਦਾ ਬਾਈ ਇਹ ਬਣਿਆ, ਉਹਦੇ ਹਫਤਾ ਨਿਕਲਦਾ ਨਹੀਂ, ਕੋਈ ਨਾ ਕੋਈ ਕੁੱਟੇ ਹੀ ਹੁੰਦਾ ਉੱਥੇ। ਉੱਥੇ ਤਾਂ ਇਹਦਾ ਵਿਕਾਸ ਤਾਂ ਜ਼ਰੂਰ ਹੋਇਆ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।